ਮੇਰਾ ਨਾਮ ਰਜਨੀ ਹੈ। ਅੱਜ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੇਰਾ ਵਿਆਹ ਹੈ। ਮੈਂ ਵਿਆਹ ਦੇ ਜੋੜੇ ਵਿੱਚ ਸਜ ਕੇ ਬੈਠੀ ਸੀ। ਮੇਰੀ ਛੋਟੀ ਭੈਣ, ਜਿਸ ਦਾ ਨਾਂ ਰਿੰਪੀ ਹੈ, ਉਹ ਬਹੁਤ ਸੋਹਣੀ ਲੱਗ ਰਹੀ ਸੀ। ਵੈਸੇ ਵੀ ਉਹ ਮੇਰੇ ਤੋਂ ਜ਼ਿਆਦਾ ਸੋਹਣੀ ਸੀ। ਮੇਰੇ ਬਾਅਦ ਉਸ ਦਾ ਹੀ ਵਿਆਹ ਹੋਣਾ ਸੀ, ਇਸ ਲਈ ਸਾਰਿਆਂ ਦੀ ਨਜ਼ਰ ਉਸ ਦੇ ਉੱਤੇ ਸੀ। ਮੇਰੇ ਵਿਆਹ ਵਿੱਚ ਮੇਰੇ ਪਾਪਾ ਦੇ ਇੱਕ ਦੋਸਤ ਨੇ ਉਹਨਾਂ ਦੇ ਪੁੱਤ ਲਈ ਮੇਰੀ ਛੋਟੀ ਭੈਣ ਦਾ ਹੱਥ ਮੰਗਿਆ। ਪਾਪਾ ਦਾ ਦੋਸਤ ਸਾਡੇ ਘਰ ਆਉਂਦਾ ਰਹਿੰਦਾ ਸੀ ਅਤੇ ਉਹਨਾਂ ਦਾ ਬੇਟਾ ਯਾਨੀ ਕਿ ਰਵੀ ਪਹਿਲਾਂ ਤੋਂ ਹੀ ਮੇਰੀ ਭੈਣ ਰਿੰਪੀ ਨੂੰ ਪਸੰਦ ਸੀ, ਇਸ ਲਈ ਉਸ ਨੇ ਇਸ ਵਿਆਹ ਲਈ ਹਾਂ ਕਰ ਦਿੱਤੀ। ਮਾਂ ਕਹਿਣ ਲੱਗੀ ਕਿ ਰਿੰਪੀ ਬਹੁਤ ਕਰਮਾਂ ਵਾਲੀ ਹੈ, ਜਿਸ ਨੂੰ ਇੰਨਾ ਵਧੀਆ ਘਰ ਤੋਂ ਰਿਸ਼ਤਾ ਆਇਆ ਹੈ। ਰਿੰਪੀ ਮੇਰੀ ਸਕੀ ਭੈਣ ਨਹੀਂ ਸੀ, ਉਸ ਦੇ ਮਾਂ-ਪਿਓ ਨਹੀਂ ਸੀ। ਉਸ ਦੇ ਪਿਓ ਦੀ ਮੌਤ ਤੋਂ ਬਾਅਦ ਉਸ ਦੀ ਮਾਂ ਨੂੰ ਪਾਪਾ ਸਾਡੇ ਘਰ ਲੈ ਆਏ ਸੀ ਅਤੇ ਉਦੋਂ ਤੋਂ ਹੀ ਸਾਡੇ ਨਾਲ ਰਹਿ ਰਹੀ ਹੈ। ਰਿੰਪੀ ਦੇ ਪਾਪਾ ਇੱਕ ਦਫ਼ਤਰ ਵਿੱਚ ਕਲਰਕ ਲੱਗੇ ਸੀ। ਉਹਨਾਂ ਦੀ ਤਨਖਾਹ ਬਹੁਤ ਘੱਟ ਸੀ, ਜਿਸ ਨਾਲ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਸੀ। ਪਰ ਕੁਝ ਦਿਨਾਂ ਬਾਅਦ ਉਹਨਾਂ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ। ਰਿੰਪੀ ਦੀ ਮਾਂ ਬਹੁਤ ਮਿਹਨਤੀ ਸੀ। ਉਹ ਕੱਪੜੇ ਸਿਉਂਦੀ ਤੇ ਬੜੀ ਮੁਸ਼ਕਲ ਨਾਲ ਘਰ ਦਾ ਖਰਚਾ ਚੁੱਕਦੀ ਸੀ। ਮੇਰੇ ਮਾਂ-ਪਿਓ ਉਹਨਾਂ ਦੀ ਇਹ ਹਾਲਤ ਦੇਖ ਕੇ ਉਹਨਾਂ ਨੂੰ ਸਾਡੇ ਘਰ ਲੈ ਆਏ। ਰਿੰਪੀ ਦੀ ਮਾਂ ਨੂੰ ਇਹ ਰਿਸ਼ਤਾ ਪਸੰਦ ਸੀ ਕਿਉਂਕਿ ਉਹਨਾਂ ਨੇ ਰਵੀ ਨੂੰ ਪਹਿਲਾਂ ਤੋਂ ਹੀ ਦੇਖ ਰੱਖਿਆ ਸੀ। ਇਸ ਲਈ ਉਹ ਆਪਣੀ ਧੀ ਲਈ ਬਹੁਤ ਖੁਸ਼ ਸੀ ਕਿ ਮੇਰੀ ਧੀ ਇੱਕ ਚੰਗੇ ਘਰ ਵਿੱਚ ਜਾ ਰਹੀ ਹੈ। ਉਹ ਅੱਜ ਬਹੁਤ ਸਕੂਨ ਮਹਿਸੂਸ ਕਰ ਰਹੀ ਸੀ। ਉਸ ਨੂੰ ਰਿੰਪੀ ਦੇ ਵਿਆਹ ਦੀ ਬਹੁਤ ਚਿੰਤਾ ਸੀ। ਅੱਜ ਉਹਨਾਂ ਨੇ ਸੁੱਖ ਦਾ ਸਾਹ ਲਿੱਤਾ ਸੀ। ਰਵੀ ਇੰਜੀਨੀਅਰਿੰਗ ਕਰ ਰਿਹਾ ਸੀ ਅਤੇ ਉਸ ਦਾ ਆਖਰੀ ਸਾਲ ਹੀ ਬਚਿਆ ਸੀ। ਇਸ ਲਈ ਉਸ ਦੀ ਮਾਂ ਸੋਚ ਰਹੀ ਸੀ ਕਿ ਪੜ੍ਹਾਈ ਪੂਰੇ ਹੁੰਦੇ ਸਾਰ ਹੀ ਦੋਨਾਂ ਦਾ ਵਿਆਹ ਕਰਵਾ ਦੇਵਾਂਗੇ। ਇੱਦਾਂ ਹੀ ਦਿਨ ਬੀਤ ਰਹੇ ਸੀ। ਇੱਕ ਦਿਨ ਰਵੀ ਦੀ ਮਾਂ ਸਾਡੇ ਘਰ ਆਈ ਤੇ ਕਹਿਣ ਲੱਗੀ ਕਿ ਉਸ ਦੇ ਪੇਪਰ ਤਾਂ ਹੋ ਗਏ, ਪਰ ਮੈਂ ਸੋਚ ਰਹੀ ਹਾਂ ਕਿ ਉਹ ਨੌਕਰੀ ਲੱਗ ਜਾਵੇ, ਫੇਰ ਹੀ ਵਿਆਹ ਦੀ ਤਰੀਕ ਪੱਕੀ ਕਰੀਏ, ਤਾਂ ਜੋ ਆਪਣੇ ਘਰ ਨੂੰ ਸੰਭਾਲਣ ਦੇ ਰਵੀ ਲਾਇਕ ਹੋ ਜਾਵੇ। ਰਵੀ ਹੁਣ ਰਿੰਪੀ ਨੂੰ ਬਹੁਤ ਪਿਆਰ ਕਰਦਾ ਸੀ ਤੇ ਰਿੰਪੀ ਵੀ ਉਸ ਨੂੰ ਪਿਆਰ ਕਰਦੀ ਸੀ ਅਤੇ ਉਸ ਦੀ ਮਾਂ ਹੁਣ ਚੋਰੀ ਤੋਂ ਦਹੇਜ ਲਈ ਪੈਸੇ ਜਮ੍ਹਾਂ ਕਰਨ ਲੱਗ ਗਈ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਤਾਂ ਰਿੰਪੀ ਦਾ ਵਿਆਹ ਹੋਣਾ ਹੀ ਹੈ। ਉਸ ਦੌਰਾਨ ਰਵੀ ਨੂੰ ਬਾਹਰਲੇ ਦੇਸ਼ ਜਾਣ ਦਾ ਮੌਕਾ ਮਿਲਿਆ। ਉਹ ਇਹ ਮੌਕਾ ਛੱਡਣਾ ਨਹੀਂ ਚਾਹੁੰਦਾ ਸੀ। ਰਿੰਪੀ ਨੂੰ ਦੂਜੇ ਸ਼ਹਿਰ ਦੇ ਨਾਂ ਤੋਂ ਹੀ ਡਰ ਲੱਗਦਾ ਸੀ, ਕਿਉਂਕਿ ਉਸ ਨੇ ਕਾਫੀ ਗੱਲਾਂ ਸੁਣ ਰੱਖੀਆਂ ਸੀ ਕਿ ਜੇ ਘਰ ਵਾਲਾ ਦੂਜੇ ਦੇਸ਼ ਗਿਆ ਹੋਵੇ ਤਾਂ ਉੱਥੇ ਹੀ ਰਹਿ ਜਾਂਦਾ ਹੈ ਤੇ ਉੱਥੇ ਹੀ ਕਿਸੇ ਕੁੜੀ ਨਾਲ ਵਿਆਹ ਕਰਵਾ ਲੈਂਦਾ ਹੈ। ਇੱਥੇ ਜਿਸ ਕੁੜੀ ਨਾਲ ਉਸ ਦਾ ਰੋਕਾ ਹੋਇਆ ਹੋਵੇ, ਉਹ ਬਸ ਦੇਖਦੀ ਹੀ ਰਹਿ ਜਾਂਦੀ ਹੈ। ਰਵੀ ਦੀ ਮਾਂ ਸਾਡੇ ਘਰ ਆ ਕੇ ਕਹਿਣ ਲੱਗੀ ਕਿ ਰਵੀ ਨੂੰ ਇੱਕ ਵਾਰੀ ਦੂਜੇ ਦੇਸ਼ ਜਾਣ ਦਿਓ, ਇਹ ਉਸ ਦੀ ਜ਼ਿੰਦਗੀ ਦਾ ਸਵਾਲ ਹੈ। ਇੱਕ ਹੀ ਸਾਲ ਦੀ ਤਾਂ ਗੱਲ ਹੈ, ਬਸ ਇੱਕ ਸਾਲ ਬਾਅਦ ਉਹ ਆ ਜਾਊਗਾ, ਫਿਰ ਅਸੀਂ ਦੋਨਾਂ ਦਾ ਵਿਆਹ ਕਰਵਾ ਦੇਵਾਂਗੇ। ਉਦੋਂ ਤੱਕ ਸਾਨੂੰ ਸਭ ਨੂੰ ਵਿਆਹ ਦੀਆਂ ਤਿਆਰੀਆਂ ਕਰਨ ਦਾ ਸਮਾਂ ਮਿਲ ਜਾਊਗਾ। ਅਸੀਂ ਕਿਹੜਾ ਬੇਗਾਨੇ ਹਾਂ, ਤੁਹਾਡੇ ਪਰਿਵਾਰ ਦਾ ਹੀ ਹਿੱਸਾ ਹਾਂ। ਇਸ ਲਈ ਵਿਸ਼ਵਾਸ ਰੱਖੋ, ਚਿੰਤਾ ਨਾ ਕਰੋ। ਇੱਕ ਸਾਲ ਦੇਖਦੇ ਹੀ ਦੇਖਦੇ ਨਿਕਲ ਜਾਊਗਾ। ਰਿੰਪੀ ਦੀ ਮਾਂ ਨੇ ਰਵੀ ਦੀ ਮਾਂ ਨੂੰ ਵਿਸ਼ਵਾਸ ਦਿਵਾਇਆ। ਰਵੀ ਦੂਜੇ ਦਿਨ ਦੁਬਈ ਚਲਿਆ ਗਿਆ ਸੀ। ਇੱਧਰ ਰਿੰਪੀ ਹਮੇਸ਼ਾ ਰਵੀ ਦਾ ਰਾਹ ਦੇਖਦੀ। ਉਸ ਨੂੰ ਦੁਬਈ ਗਏ ਇੱਕ ਮਹੀਨਾ ਹੋਇਆ ਅਤੇ ਰਵੀ ਨੇ ਆਪਣੇ ਛੋਟੇ ਭਰਾ ਨੂੰ ਵੀ ਉੱਥੇ ਹੀ ਬੁਲਾ ਲਿਆ ਸੀ। ਹੁਣ ਦੋਨੋਂ ਬਹੁਤ ਪੈਸੇ ਕਮਾਉਂਦੇ ਅਤੇ ਆਪਣੇ ਘਰ ਭੇਜਦੇ, ਜਿਸ ਕਰਕੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਬਦਲ ਗਏ ਸੀ। ਕਹਿੰਦੇ ਨੇ ਕਿ ਇਨਸਾਨ ਦੀ ਪਛਾਣ ਉਸ ਦੀ ਜੇਬ ਤੋਂ ਹੁੰਦੀ ਹੈ, ਪਰ ਹੁਣ ਜਦੋਂ ਵੀ ਰਵੀ ਦੀ ਮਾਂ ਘਰ ਆਉਂਦੀ ਤਾਂ ਬਹੁਤ ਉੱਚੀਆਂ-ਉੱਚੀਆਂ ਗੱਲਾਂ ਕਰਦੀ, ਜਿੱਦਾਂ ਕਿ ਕਿਸੇ ਦੀ ਕੁੜੀ ਦਾ ਵਿਆਹ ਸੀ, ਉਹਨਾਂ ਨੇ ਆਪਣੀ ਧੀ ਨੂੰ ਗੱਡੀ ਦਿੱਤੀ ਤੇ ਨਾਲੇ ਘਰ ਵੀ ਬਣਾ ਕੇ ਦਿੱਤਾ। ਕਦੀ ਕਿਸੇ ਦੀ ਗੱਲ ਕਰਦੀ ਤੇ ਕਦੇ ਕਿਸੇ ਦੀ, ਕਿ ਮੁੰਡੇ ਵਾਲਿਆਂ ਨੂੰ ਬਹੁਤ ਸਾਰਾ ਦਹੇਜ ਦਿੱਤਾ ਤੇ ਮੁੰਡੇ ਦੀ ਮਾਂ ਨੂੰ ਸੋਨੇ ਦਾ ਹਾਰ ਪਾਇਆ, ਇੱਥੋਂ ਤੱਕ ਕਿ ਮੁੰਡੇ ਦੀਆਂ ਭੈਣਾਂ ਨੂੰ ਵੀ ਗਹਿਣੇ ਪਾਏ। ਉਹਨਾਂ ਦੀ ਗੱਲ ਸੁਣ ਕੇ ਰਿੰਪੀ ਦੀ ਮਾਂ ਨੂੰ ਬਹੁਤ ਚਿੰਤਾ ਹੋ ਜਾਂਦੀ ਤੇ ਉਹ ਘਬਰਾ ਜਾਂਦੀ ਸੀ ਤੇ ਥੋੜ੍ਹਾ ਸੰਕੋਚ ਵੀ ਕਰਦੀ ਸੀ ਉਹਨਾਂ ਨਾਲ ਗੱਲ ਕਰਨ ਲਈ, ਕਿਉਂਕਿ ਪੈਸੇ ਆਉਂਦੇ ਹੀ ਉਹਨਾਂ ਦਾ ਵਰਤਾਵ ਇੱਕਦਮ ਬਦਲ ਗਿਆ ਸੀ। ਇਹ ਸਭ ਹੁਣ ਰਵੀ ਦੀ ਮਾਂ ਨੂੰ ਦੇਖ ਕੇ ਲੱਗਣ ਲੱਗਿਆ ਸੀ। ਇਸ ਲਈ ਰਿੰਪੀ ਦੀ ਮਾਂ ਵਿਚਾਰੀ ਚੁੱਪਚਾਪ ਅੱਖਾਂ ਨੀਚੇ ਕਰਕੇ ਉਸ ਦੀਆਂ ਗੱਲਾਂ ਸੁਣਦੀ ਰਹਿੰਦੀ ਤੇ ਕੋਈ ਜਵਾਬ ਨਾ ਦਿੰਦੀ। ਰਵੀ ਦੀ ਮਾਂ ਇਸ ਤਰੀਕੇ ਨਾਲ ਹੀ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੀ ਰਹਿੰਦੀ ਅਤੇ ਉਹ ਚੁੱਪ ਕਰਕੇ ਉਸ ਦੀਆਂ ਗੱਲਾਂ ਸੁਣਦੀ ਰਹਿੰਦੀ। ਆਖਰ ਉਹ ਵਿਚਾਰੀ ਕਰ ਵੀ ਕੀ ਸਕਦੀ ਸੀ? ਉਸ ਉਹ ਨਾ ਬੋਲਦੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਉਹ ਆਪਣੇ ਪੁੱਤ ਲਈ ਕਿਸੇ ਅਮੀਰ ਘਰ ਦੀ ਕੁੜੀ ਦਾ ਰਿਸ਼ਤਾ ਚਾਹੁੰਦੀ ਹੈ ਤੇ ਹੁਣ ਕੋਈ ਨਾ ਕੋਈ ਬਹਾਨਾ ਬਣਾ ਕੇ ਵਿਆਹ ਤੋੜਨਾ ਚਾਹੁੰਦੀ ਹੈ। ਹੁਣ ਜਦੋਂ ਵੀ ਘਰ ਆਉਂਦੀ, ਬਸ ਉਲਟੀਆਂ ਸਿੱਧੀਆਂ ਗੱਲਾਂ ਕਰਦੀ। ਹੁਣ ਰਿੰਪੀ ਦੀ ਮਾਂ ਤੋਂ ਸਹਿਣ ਨਹੀਂ ਹੋ ਰਿਹਾ ਸੀ ਕਿ ਉਹ ਕੁਝ ਬੋਲੇ ਤੇ ਰਵੀ ਦੀ ਮਾਂ ਨੂੰ ਬਹਾਨਾ ਮਿਲ ਜਾਵੇ ਇਹ ਵਿਆਹ ਤੋੜਨ ਦਾ। ਜਦੋਂ ਵੀ ਰਵੀ ਦੀ ਮਾਂ ਸਾਡੇ ਘਰ ਆਉਂਦੀ, ਮੇਰੀ ਚਾਚੀ ਉਸ ਦੀ ਬਹੁਤ ਸੇਵਾ ਕਰਦੀ, ਉਹਨਾਂ ਲਈ ਵਧੀਆ ਵਧੀਆ ਖਾਣਾ ਬਣਾਉਂਦੀ, ਉਹਨਾਂ ਦੀ ਪਸੰਦ ਦੀਆਂ ਹੀ ਸਾਰੀਆਂ ਚੀਜ਼ਾਂ ਬਣਾਉਂਦੀ ਸੀ ਤਾਂ ਜੋ ਉਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਾ ਰਵੇ। ਇਹ ਸੋਚ ਕੇ ਉਹ ਲੱਗੀ ਰਹਿੰਦੀ। ਪਰ ਕਹਿੰਦੇ ਨੇ ਕਿ ਜੋ ਕਿਸਮਤ ਵਿੱਚ ਹੁੰਦਾ ਹੈ ਉਸ ਨੂੰ ਕੋਈ ਟਾਲ ਨਹੀਂ ਸਕਦਾ, ਉਹ ਹੋ ਕੇ ਹੀ ਰਹਿੰਦਾ ਹੈ। ਇੱਦਾਂ ਹੀ ਸਮਾਂ ਬੀਤ ਰਿਹਾ ਸੀ ਤੇ ਇੱਕ ਸਾਲ ਬੀਤ ਗਿਆ ਤੇ ਰਵੀ ਆਪਣੇ ਘਰ ਆ ਗਿਆ ਸੀ। ਉਸ ਦੀ ਮਾਂ ਨੇ ਉਸ ਦਾ ਮਨ ਬਦਲਣ ਲਈ ਹੁਣ ਚਾਚੀ ਜੀ ਦੇ ਬਾਰੇ ਉਲਟਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ। ਉਹ ਰਵੀ ਨੂੰ ਕਹਿ ਰਹੀ ਸੀ ਕਿ ਜਦੋਂ ਤੋਂ ਤੂੰ ਵਿਦੇਸ਼ ਗਿਆ ਹੈ, ਰਿੰਪੀ ਦੇ ਘਰ ਦੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਸ਼ਰਤਾਂ ਰੱਖਦੇ ਨੇ। ਉਹਨਾਂ ਦੀਆਂ ਗੱਲਾਂ ਤੋਂ ਇੱਦਾਂ ਲੱਗਦਾ ਜਿਵੇਂ ਉਹਨਾਂ ਨੇ ਆਪਣੀ ਧੀ ਦਾ ਵਿਆਹ ਕਿਸੇ ਵੱਡੇ ਘਰ ਕਰਨਾ ਹੋਵੇ।
ਬਸ ਮੈਂ ਹੀ ਜਾਣਦੀ ਹਾਂ ਕਿ ਮੈਂ ਕਿਵੇਂ ਸਾਰਾ ਕੁਝ ਸੰਭਾਲ ਰਹੀ ਹਾਂ। ਉਹਨਾਂ ਲੋਕਾਂ ਦਾ ਵਰਤਾਅ ਬਦਲ ਗਿਆ ਹੈ। ਰਵੀ ਦੀ ਮਾਂ ਲਗਾਤਾਰ ਆਪਣੇ ਪੁੱਤ ਦੇ ਕੰਨ ਭਰਨ ਵਿੱਚ ਲੱਗੀ ਹੋਈ ਸੀ। ਰਵੀ ਕਹਿਣ ਲੱਗਿਆ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਕੱਲ੍ਹ ਹੀ ਜਾ ਕੇ ਉਹਨਾਂ ਨਾਲ ਗੱਲ ਕਰਦਾ, ਦੇਖਦਾ ਹਾਂ ਕੀ ਕਹਿੰਦੇ ਨੇ। ਪਰ ਰਵੀ ਦੀ ਮਾਂ ਨੇ ਉਹਨਾਂ ਨਾਲ ਉਸ ਨੂੰ ਮਿਲਣ ਨਾ ਦਿੱਤਾ ਤੇ ਕਹਿਣ ਲੱਗੀ, ਤੂੰ ਵੱਡਿਆਂ ਦੇ ਵਿੱਚ ਕਿਉਂ ਆ ਰਿਹਾ ਹੈ? ਤੂੰ ਕੁਝ ਬੋਲੇ ਤਾਂ ਪਤਾ ਨਹੀਂ ਕੀ ਗੱਲ ਬਣ ਜਾਵੇ। ਉਹਨਾਂ ਦੀਆਂ ਕੁਝ ਸ਼ਰਤਾਂ ਨੇ ਤਾਂ ਆਪਾਂ ਵੀ ਕੁਝ ਸ਼ਰਤਾਂ ਰੱਖਾਂਗੇ ਤਾਂ ਜੋ ਸਭ ਰਾਸਤੇ ਤੇ ਆ ਜਾਣ। ਜੇ ਆਪਣੀ ਧੀ ਦਾ ਵਿਆਹ ਕਰਨਾ ਹੈ ਤਾਂ ਠੀਕ ਹੈ, ਜੇ ਨਹੀਂ ਕਰਨਾ ਸੀ ਤਾਂ ਹਾਂ ਕਹਿਣ ਦੀ ਕੀ ਲੋੜ ਸੀ? ਹੁਣ ਤਾਂ ਰੋਕ ਵੀ ਕੀਤੇ ਇੱਕ ਸਾਲ ਹੋ ਗਿਆ ਸੀ ਅਤੇ ਹੁਣ ਵਿਆਹ ਤੋੜਨ ਦਾ ਕੋਈ ਮਜ਼ਾਕ ਹੈ? ਇਹ ਸਾਰੀਆਂ ਗੱਲਾਂ ਸੁਣ ਕੇ ਰਵੀ ਨੂੰ ਬਹੁਤ ਬੁਰਾ ਲੱਗ ਰਿਹਾ ਸੀ, ਕਿਉਂਕਿ ਉਹ ਵਿਦੇਸ਼ ਤੋਂ ਸਿਰਫ ਆਪਣਾ ਵਾਅਦਾ ਪੂਰਾ ਕਰਨ ਆਇਆ ਸੀ, ਪਰ ਉਸ ਦੀ ਮਾਂ ਉਸ ਦੇ ਕੰਨ ਭਰ ਰਹੀ ਸੀ, ਜਦੋਂ ਕਿ ਉਹ ਰਿੰਪੀ ਨੂੰ ਭੁੱਲ ਨਹੀਂ ਸਕਿਆ। ਇੱਧਰ ਰਿੰਪੀ ਦੀ ਮਾਂ ਨੂੰ ਘਰ ਦੇ ਮਾਲਕ ਨੇ ਘਰ ਖਾਲੀ ਕਰਨ ਲਈ ਕਹਿ ਦਿੱਤਾ ਸੀ। ਵਿਚਾਰੀ ਇੱਥੇ ਰਹਿ ਕੇ ਕੱਪੜੇ ਸਿਉਂਦੀ ਤੇ ਗੁਜ਼ਾਰਾ ਕਰਦੀ ਸੀ ਤੇ ਉੱਧਰ ਰਵੀ ਦੀ ਮਾਂ ਨੇ ਪੂਰਾ ਮਨ ਬਣਾ ਲਿਆ ਸੀ ਕਿ ਉਹ ਇਹ ਵਿਆਹ ਨਹੀਂ ਹੋਣ ਦਊਗੀ ਤੇ ਮੈਂ ਆਪਣੇ ਪੁੱਤ ਦਾ ਵਿਆਹ ਕਿਸੇ ਅਮੀਰ ਘਰ ਵਿੱਚ ਕਿਸੇ ਸੋਹਣੀ ਜਿਹੀ ਕੁੜੀ ਨਾਲ ਕਰਾਂਗੀ। ਉਸ ਦੇ ਮਨ ਵਿੱਚ ਲਾਲਚ ਜੋ ਆ ਗਿਆ ਸੀ ਕਿ ਜਿੱਥੇ ਮੈਨੂੰ ਬਹੁਤ ਸਾਰਾ ਦਹੇਜ ਮਿਲੇ, ਪਰ ਰਵੀ ਇਸ ਗੱਲ ਲਈ ਰਾਜ਼ੀ ਨਹੀਂ ਸੀ। ਉਸ ਦੀ ਮਾਂ ਸੋਚਦੀ, ਮੈਂ ਵੀ ਦੇਖਦੀ ਹਾਂ ਕਿ ਵਿਆਹ ਕਿੱਦਾਂ ਹੁੰਦਾ ਹੈ। ਰਵੀ ਦੇ ਕਹਿਣ ਤੇ ਉਸ ਦੀ ਮਾਂ ਨੇ ਵਿਆਹ ਦੀ ਤਰੀਕ ਪੰਡਤ ਜੀ ਤੋਂ ਲਿੱਤੀ, ਪਰ ਆ ਕੇ ਕਹਿਣ ਲੱਗੀ ਕਿ ਹੁਣ ਸਾਡਾ ਘਰ ਬਹੁਤ ਵੱਡਾ ਹੋ ਗਿਆ ਹੈ, ਇਸ ਲਈ ਤੁਹਾਨੂੰ ਹੁਣ ਰਵੀ ਨੂੰ ਕੁਝ ਵਧੀਆ ਜਾਂ ਵਿਆਹ ਉੱਤੇ ਗਿਫਟ ਦੇਣਾ ਪਊਗਾ। ਮੈਨੂੰ ਤੇ ਮੇਰੀ ਧੀ ਨੂੰ ਸੋਨੇ ਦੇ ਗਹਿਣੇ ਪਾਇਓ, ਨਹੀਂ ਤਾਂ ਰਿਸ਼ਤੇਦਾਰ ਕਹਿਣਗੇ ਕਿ ਕਿਹੋ ਜਿਹੇ ਗਰੀਬ ਲੋਕਾਂ ਨਾਲ ਰਿਸ਼ਤਾ ਜੋੜ ਲਿਆ ਜੋ ਮਾਵਾਂ ਧੀਆਂ ਨੂੰ ਕੁਝ ਦੇ ਵੀ ਨਾ ਪਾਏ। ਪਰ ਉਸ ਦੀ ਮਾਂ ਚੁੱਪ ਸੀ, ਕਿਉਂਕਿ ਉਹ ਕਰ ਕੀ ਸਕਦੀ ਸੀ। ਉਹ ਵਿਚਾਰੀ ਤਾਂ ਇੱਕ ਇੱਕ ਰੁਪਿਆ ਜਮ੍ਹਾਂ ਕਰ ਰਹੀ ਸੀ ਤਾਂ ਜੋ ਆਪਣੀ ਧੀ ਦਾ ਵਿਆਹ ਕਰ ਸਕੇ। ਰਵੀ ਦੀ ਮਾਂ ਦੇ ਜਾਣ ਤੋਂ ਬਾਅਦ ਰਿੰਪੀ ਦਾ ਭਰਾ ਕਹਿਣ ਲੱਗਿਆ ਕਿ ਮਾਂ, ਤੂੰ ਚਿੰਤਾ ਨਾ ਕਰ, ਪਿੰਡ ਵਿੱਚ ਜਿਹੜੀ ਜ਼ਮੀਨ ਹੈ ਆਪਾਂ ਉਸ ਨੂੰ ਵੇਚ ਕੇ ਇਸ ਦਾ ਵਿਆਹ ਕਰ ਦੇਵਾਂਗੇ। ਆਪਾਂ ਦੋਨੋਂ ਬਾਅਦ ਵਿੱਚ ਕਿਤੇ ਵੀ ਰਹਿ ਲਵਾਂਗੇ। ਜ਼ਮੀਨ ਦੇ ਪੈਸਿਆਂ ਨਾਲ ਚਾਚੀ ਜੀ ਨੇ ਉਹਨਾਂ ਮਾਵਾਂ ਧੀਆਂ ਲਈ ਚੂੜੀਆਂ ਬਣਵਾ ਲਿੱਤੀਆਂ। ਦੂਜੇ ਪਾਸੇ ਰਵੀ ਦੀ ਮਾਂ ਤਾਂ ਅਲੱਗ ਹੀ ਸਕੀਮ ਲਾਈ ਬੈਠੀ ਸੀ। ਰਵੀ ਨੂੰ ਪਤਾ ਵੀ ਨਹੀਂ ਹੋਣਾ ਕਿ ਉਸ ਦੀ ਮਾਂ ਕੀ ਕਰ ਰਹੀ ਹੈ। ਉਹ ਆਪਣੀਆਂ ਹੀ ਚਾਲਾਂ ਚੱਲ ਰਹੀ ਸੀ। ਸਗੋਂ ਸਭ ਨੂੰ ਇਹੀ ਲੱਗਦਾ ਸੀ ਕਿ ਉਸ ਦੀ ਮਾਂ ਜੋ ਕੁਝ ਕਰ ਰਹੀ ਹੈ ਉਸ ਵਿੱਚ ਰਵੀ ਸ਼ਾਮਲ ਹੈ ਤੇ ਉਹੀ ਮਾਂ ਨੂੰ ਰੋਜ਼ ਨਵੀਆਂ-ਨਵੀਆਂ ਡਿਮਾਂਡਾਂ ਰੱਖਣ ਲਈ ਕਹਿੰਦਾ ਹੈ। ਹੁਣ ਰਿੰਪੀ ਨੂੰ ਵੀ ਰਵੀ ਤੇ ਗੁੱਸਾ ਆਉਣ ਲੱਗ ਗਿਆ ਸੀ। ਆਖਰ ਉਹਨਾਂ ਦੀ ਗਰੀਬੀ ਦਾ ਕਿਉਂ ਮਜ਼ਾਕ ਉਡਾ ਰਿਹਾ ਹੈ? ਰਵੀ ਦੀ ਮਾਂ ਨੇ ਕੁਝ ਤਾਂ ਦਿਮਾਗ ਵਿੱਚ ਸੋਚ ਰੱਖਿਆ ਸੀ ਜੋ ਵਿਆਹ ਵਾਲੇ ਦਿਨ ਕਰਨਾ ਸੀ। ਮਹਿੰਦੀ ਵਾਲੇ ਦਿਨ ਕੁਝ ਰਿਸ਼ਤੇਦਾਰਾਂ ਨੂੰ ਲੈ ਕੇ ਉਹ ਰਿੰਪੀ ਦੇ ਘਰ ਆ ਗਈ। ਉਸ ਦੇ ਹੱਥ ਵਿੱਚ ਇੱਕ ਚਿੱਠੀ ਦਿੱਤੀ ਤੇ ਕਹਿਣ ਲੱਗੀ, ਇਹ ਪੜ੍ਹ ਲਓ, ਫੇਰ ਮਹਿੰਦੀ ਦਾ ਕੰਮ ਸ਼ੁਰੂ ਕਰਿਓ। ਰਿੰਪੀ ਦੀ ਮਾਂ ਨੇ ਚਿੱਠੀ ਖੋਲ੍ਹ ਕੇ ਦੇਖੀ ਤਾਂ ਉਹ ਇੱਕ ਬਹੁਤ ਵੱਡੀ ਲਿਸਟ ਸੀ, ਜਿਸ ਵਿੱਚ ਦਹੇਜ ਦੀਆਂ ਸਾਰੀਆਂ ਚੀਜ਼ਾਂ ਲਿਖੀਆਂ ਸੀ।
ਨਿੱਕੇ ਨਿੱਕੇ ਗਹਿਣੇ ਤੋਂ ਲੈ ਕੇ ਵੱਡੀਆਂ ਡਿਮਾਂਡਾਂ ਤੱਕ ਲਿਖੀਆਂ ਸੀ। ਰਿੰਪੀ ਦੀ ਮਾਂ ਨੇ ਕਿਹਾ, ਭੈਣ ਜੀ, ਇਹ ਸਭ ਕੀ ਹੈ? ਜੇ ਤੁਹਾਨੂੰ ਸਭ ਕੁਝ ਚਾਹੀਦਾ ਸੀ ਤਾਂ ਪਹਿਲਾਂ ਹੀ ਕਹਿ ਦਿੰਦੇ। ਅੱਜ ਮੇਰੀ ਧੀ ਦੀ ਮਹਿੰਦੀ ਲੱਗਣੀ ਹੈ, ਮੈਂ ਇਹ ਸਭ ਕਿੱਥੋਂ ਲੈ ਕੇ ਆਉਂਗੀ? ਹੁਣ ਤਾਂ ਵਿਆਹ ਦੇ ਕਾਰਡ ਵੀ ਵੰਡੇ ਗਏ। ਕਿਉਂ ਸਾਡੀ ਇੱਜ਼ਤ ਦਾ ਮਜ਼ਾਕ ਬਣਾ ਰਹੇ ਹੋ? ਮੈਂ ਇੰਨੇ ਘੱਟ ਸਮੇਂ ਵਿੱਚ ਇੰਨਾ ਵੱਡਾ ਸਮਾਨ ਕਿੱਥੋਂ ਲੈ ਕੇ ਆਵਾਂ? ਫਿਰ ਰਵੀ ਦੀ ਮਾਂ ਕਹਿਣ ਲੱਗੀ, ਸਾਨੂੰ ਪਤਾ ਲੱਗਿਆ ਕਿ ਤੁਹਾਡੇ ਪਿੰਡ ਵਿੱਚ ਜ਼ਮੀਨ ਹੈ, ਉਸ ਨੂੰ ਵੇਚ ਕੇ ਸਭ ਕੁਝ ਇਕੱਠਾ ਕਰੋ। ਚਾਚੀ ਜੀ ਕਹਿਣ ਲੱਗੇ, ਪਿੰਡ ਦੀ ਜ਼ਮੀਨ ਦਾ ਕੁਝ ਹਿੱਸਾ ਵੇਚ ਕੇ ਮੈਂ ਆਪਣੀ ਧੀ ਦਾ ਵਿਆਹ ਕਰ ਰਹੀ ਹਾਂ, ਜਿਹੜੀ ਬਚੀ ਹੋਈ ਹੈ ਉਹ ਵੀ ਵੇਚ ਦਿੱਤੀ ਤਾਂ ਮੇਰੇ ਪੁੱਤ ਦਾ ਵਿਆਹ ਵੀ ਮੈਂ ਕਰਨਾ ਹੈ। ਮੇਰਾ ਬੁਢਾਪਾ ਕਿੱਦਾਂ ਨਿਕਲੂਗਾ? ਸਭ ਕੁਝ ਸੋਚਣਾ ਹੈ। ਰਵੀ ਦੀ ਮਾਂ ਕਹਿਣ ਲੱਗੀ, ਫਿਰ ਇੱਕ ਕੰਮ ਕਰੋ, ਗੱਡੀ ਤੇ ਫਰਨੀਚਰ ਰਹਿਣ ਦਿਓ, ਦੋ ਕੱਪੜਿਆਂ ਵਿੱਚ ਤੁਸੀਂ ਆਪਣੀ ਧੀ ਨੂੰ ਭੇਜ ਦਿਓ, ਸਾਨੂੰ ਮਨਜ਼ੂਰ ਹੈ, ਪਰ ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪੈਣੀ ਹੈ। ਪਿੰਡ ਵਾਲੀ ਜ਼ਮੀਨ ਸਾਡੇ ਨਾਂ ਕਰ ਦਿਓ, ਇਸ ਨਾਲ ਸਾਡੀ ਇੱਜ਼ਤ ਵੀ ਬਚ ਜਾਊਗੀ ਤੇ ਤੁਹਾਡੀ ਵੀ। ਚਾਚੀ ਜੀ ਕੁਝ ਸੁਣਨ ਦੀ ਹਾਲਤ ਵਿੱਚ ਨਹੀਂ ਸੀ ਤੇ ਉਹ ਰੋਣ ਲੱਗ ਗਈ ਅਤੇ ਮੈਂ ਚਾਚੀ ਜੀ ਨੂੰ ਚੁੱਪ ਕਰਾਇਆ ਤੇ ਫਿਰ ਅਸੀਂ ਦੋਨੋਂ ਰਿੰਪੀ ਕੋਲ ਗਏ। ਰਿੰਪੀ ਆਪਣੀ ਸਹੇਲੀਆਂ ਕੋਲ ਬੈਠੀ ਸੀ। ਮੈਂ ਉਹਨਾਂ ਨੂੰ ਬਾਹਰ ਜਾਣ ਲਈ ਕਿਹਾ ਤਾਂ ਰਿੰਪੀ ਨੇ ਕਿਹਾ ਕਿ ਤੇਰੀ ਹੋਣ ਵਾਲੀ ਸੱਸ ਗੱਡੀ ਮੰਗ ਰਹੀ ਸੀ। ਜਦੋਂ ਚਾਚੀ ਜੀ ਨੇ ਕਿਹਾ ਕਿ ਸਾਡੀ ਹਿੰਮਤ ਨਹੀਂ, ਅਸੀਂ ਨਹੀਂ ਦੇ ਸਕਦੇ, ਤਾਂ ਕਹਿਣ ਲੱਗੀ ਪਿੰਡ ਵਾਲੀ ਜ਼ਮੀਨ ਉਹਨਾਂ ਦੇ ਨਾਂ ਕਰ ਦਿਓ ਤੇ ਕਹਿ ਰਹੀ ਸੀ ਇਸ ਨਾਲ ਲੋਕਾਂ ਨੂੰ ਅਸੀਂ ਕੁਝ ਦੱਸ ਪਾਵਾਂਗੇ। ਹੁਣ ਤੂੰ ਦੱਸ ਤੇਰੀ ਕੀ ਮਰਜ਼ੀ ਹੈ? ਅਸੀਂ ਇਹ ਗੱਲ ਰਿੰਪੀ ਨੂੰ ਪੁੱਛ ਰਹੇ ਸੀ ਅਤੇ ਰਿੰਪੀ ਨੂੰ ਆਪਣੀ ਹੋਣ ਵਾਲੀ ਸੱਸ ਤੇ ਬਹੁਤ ਗੁੱਸਾ ਆ ਰਿਹਾ ਸੀ। ਉਸ ਨੇ ਉਮੀਦ ਵੀ ਨਹੀਂ ਕੀਤੀ ਸੀ ਕਿ ਉਹ ਅੱਗੇ ਜਾ ਕੇ ਆਪਣਾ ਅਜਿਹਾ ਰੰਗ ਦਿਖਾਊਗੀ। ਕਹਿਣ ਲੱਗੀ ਕਿ ਮੈਂ ਕੱਲ੍ਹ ਜਾ ਕੇ ਗੱਲ ਕਰਦੀ ਹਾਂ। ਇਹ ਸਭ ਕੁਝ ਕੀ ਚੱਲ ਰਿਹਾ ਹੈ? ਜੇ ਤੁਹਾਨੂੰ ਕੁਝ ਚਾਹੀਦਾ ਸੀ ਤਾਂ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਘਰ ਵਿੱਚ ਸਾਰੇ ਰਿਸ਼ਤੇਦਾਰ ਆ ਗਏ, ਹੁਣ ਅਸੀਂ ਕੀ ਜਵਾਬ ਦਈਏ? ਰਿੰਪੀ ਗੁੱਸੇ ਵਿੱਚ ਲਾਲ ਹੋ ਗਈ ਸੀ। ਉਸ ਨੂੰ ਦੇਖ ਕੇ ਮੈਨੂੰ ਆਪ ਨੂੰ ਡਰ ਲੱਗ ਰਿਹਾ ਸੀ। ਮੈਂ ਉਸ ਨੂੰ ਸ਼ਾਂਤ ਕੀਤਾ ਤੇ ਦੂਜੇ ਕਮਰੇ ਵਿੱਚ ਜਾ ਕੇ ਜੋ ਕੁਝ ਹੋਇਆ ਸਭ ਰਵੀ ਨੂੰ ਫੋਨ ਕਰਕੇ ਦੱਸਿਆ। ਰਵੀ ਕਹਿਣ ਲੱਗਿਆ ਕਿ ਇਸ ਬਾਰੇ ਮਾਂ ਨੇ ਤਾਂ ਮੈਨੂੰ ਕੁਝ ਵੀ ਨਹੀਂ ਦੱਸਿਆ ਅਤੇ ਨਾ ਹੀ ਮੈਨੂੰ ਪਤਾ ਸੀ ਕਿ ਮਾਂ ਨੇ ਕਿਸੇ ਤਰ੍ਹਾਂ ਦੀ ਕੋਈ ਲਿਸਟ ਵੀ ਬਣਾਈ ਹੈ। ਫਿਰ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਸਾਨੂੰ ਇੱਕ ਵਾਰੀ ਰਵੀ ਨੂੰ ਮਿਲਣਾ ਚਾਹੀਦਾ ਹੈ। ਮੇਰੇ ਘਰ ਵਾਲੇ ਨੇ ਗੱਡੀ ਕੱਢੀ ਤੇ ਅਸੀਂ ਰਵੀ ਦੇ ਘਰ ਪਹੁੰਚ ਗਏ। ਅਸੀਂ ਉਹ ਚਿੱਠੀ ਵੀ ਰਵੀ ਨੂੰ ਵਿਖਾਈ ਤੇ ਕਿਹਾ ਕਿ ਤੇਰੀ ਮਾਂ ਇੰਨੀਆਂ ਡਿਮਾਂਡਾਂ ਕਰ ਰਹੀ ਹੈ ਜੋ ਅਸੀਂ ਨਹੀਂ ਪੂਰੀਆਂ ਕਰ ਸਕਦੇ, ਤਾਂ ਕਹਿ ਰਹੀ ਹੈ ਕਿ ਪਿੰਡ ਵਾਲੀ ਜ਼ਮੀਨ ਸਾਡੇ ਨਾਂ ਕਰਵਾ ਦਿਓ। ਰਵੀ ਮੇਰੇ ਘਰ ਵਾਲੇ ਨੂੰ ਕਹਿਣ ਲੱਗਿਆ, ਭਾਈ ਸਾਹਿਬ, ਮੈਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ ਕਿ ਮੇਰੀ ਮਾਂ ਕੀ
ਕੀ ਕਰਦੀ ਫਿਰਦੀ ਹੈ। ਇਹ ਕਾਗਜ਼ ਲਓ, ਹੁਣ ਜੋ ਮੈਂ ਕਹਿਣਾ ਹਾਂ ਬਸ ਉਹੀ ਲਿਖੀ ਜਾਓ। ਮੈਂ ਰਿੰਪੀ, ਮੰਮੀ ਜੀ, ਤੁਹਾਨੂੰ ਦਾਜ ਦਾ ਸਾਰਾ ਸਮਾਨ ਮਿਲੂਗਾ, ਪਰ ਮੇਰੀ ਵੀ ਇੱਕ ਸ਼ਰਤ ਹੈ ਕਿ ਮੇਰੀ ਸਿਕਿਉਰਿਟੀ ਲਈ ਤੁਹਾਨੂੰ ਇੱਕ ਬੰਗਲਾ ਕਰੋੜਾਂ ਵਿੱਚ ਹੋਵੇ, ਉਹ ਮੇਰੇ ਨਾਮ ਕਰਨਾ ਪੈਣਾ। ਉਸ ਬੰਗਲੇ ਵਿੱਚ ਮੇਰੀ ਮਾਂ ਮੈਨੂੰ ਕੁਝ ਸਮਾਨ ਦਊਗੀ, ਮੇਰੀ ਗ੍ਰਸਤੀ ਲਈ ਸਭ ਰੱਖਿਆ ਜਾਊਗਾ। ਇੰਨਾ ਹੀ ਨਹੀਂ, ਉਸ ਬੰਗਲੇ ਵਿੱਚ ਮੈਂ ਤੇ ਰਵੀ ਹੀ ਰਹਾਂਗੇ।
ਤੁਸੀਂ ਸਾਡੇ ਨਾਲ ਨਹੀਂ ਰਹਿ ਸਕਦੇ, ਤੁਹਾਡਾ ਕੋਈ ਰਿਸ਼ਤਾ ਨਹੀਂ ਹੋਊਗਾ। ਉੱਥੇ ਆ ਕੇ ਜੇ ਤੁਹਾਨੂੰ ਇਹ ਸ਼ਰਤ ਮਨਜ਼ੂਰ ਹੈ ਤਾਂ ਅਸੀਂ ਤੁਹਾਨੂੰ ਤੁਹਾਡੀ ਬਣਾਈ ਹੋਈ ਲਿਸਟ ਵਿੱਚ ਜੋ ਲਿਖਿਆ ਹੈ ਉਹ ਸਭ ਦੇਵਾਂਗੇ। ਤੁਸੀਂ ਬਸ ਇਹ ਚਿੱਠੀ ਮੇਰੀ ਮਾਂ ਨੂੰ ਦੇ ਦਿਓ ਤੇ ਕਹਿਣਾ ਕਿ ਇਹ ਰਿੰਪੀ ਨੇ ਦਿੱਤੀ ਹੈ, ਬਾਕੀ ਮੈਂ ਆਪ ਸੰਭਾਲ ਲਊਂਗਾ। ਅਸੀਂ ਦੋਨੋਂ ਘਰ ਪਹੁੰਚ ਗਏ। ਜਦੋਂ ਚਿੱਠੀ ਅਸੀਂ ਰਵੀ ਦੀ ਮਾਂ ਨੂੰ ਦਿੱਤੀ, ਉਸ ਨੂੰ ਪੜ੍ਹ ਕੇ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਜਲਦੀ ਜਲਦੀ ਆਪਣੇ ਪੁੱਤ ਕੋਲ ਗਈ ਤੇ ਕਹਿਣ ਲੱਗੀ, ਦੇਖ ਪੁੱਤ, ਇਹ ਕਿੱਦਾਂ ਦੀ ਸ਼ਰਤ ਰੱਖੀ ਹੈ ਉਹਨਾਂ ਲੋਕਾਂ ਨੇ, ਤੇ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਬੜੀਆਂ ਅਜੀਬ ਡਿਮਾਂਡਾਂ ਕਰਦੇ ਨੇ। ਉਹਨਾਂ ਨੇ ਇਹ ਸ਼ਰਤ ਰੱਖੀ ਹੈ, ਪਰ ਇਸ ਵਾਰ ਤਾਂ ਹੱਦ ਹੀ ਹੋ ਗਈ। ਕੋਈ ਲੋੜ ਨਹੀਂ ਉਹਨਾਂ ਦੇ ਸਾਹਮਣੇ ਝੁਕਣ ਦੀ, ਮੈਂ ਤੇਰਾ ਉੱਥੇ ਵਿਆਹ ਨਹੀਂ ਕਰਨਾ। ਰਵੀ ਦੀ ਮਾਂ ਰਵੀ ਨੂੰ ਲਗਾਤਾਰ ਇਹੀ ਗੱਲ ਕਹਿ ਰਹੀ ਸੀ, ਬਸ ਹੁਣ ਬਹੁਤ ਹੋ ਗਿਆ। ਪਰ ਹੁਣ ਰਵੀ ਤੋਂ ਨਾ ਰਿਹਾ ਗਿਆ ਤੇ ਉਸਨੇ ਆਪਣੀ ਮਾਂ ਦਾ ਹੱਥ ਫੜਿਆ ਤੇ ਕਹਿਣ ਲੱਗਿਆ, ਮਾਂ, ਤੁਸੀਂ ਵੀ ਇੱਕ ਲਿਸਟ ਬਣਾਈ ਸੀ ਜੋ ਉਹਨਾਂ ਲੋਕਾਂ ਨੂੰ ਦਿੱਤੀ ਹੈ। ਰਿੰਪੀ ਦੀ ਭੈਣ ਤੇ ਉਸ ਦਾ ਘਰ ਵਾਲਾ ਆਏ ਸੀ, ਉਹਨਾਂ ਨੇ ਹੀ ਦੱਸਿਆ ਕਿ ਤੁਸੀਂ ਜੋ ਲਿਸਟ ਦਿੱਤੀ ਹੈ ਬਸ ਉਸ ਦੀ ਤਿਆਰੀ ਵਿੱਚ ਲੱਗੇ ਹੋਏ ਨੇ, ਫਿਰ ਤੁਸੀਂ ਕਿਉਂ ਇੰਨੀ ਚਿੰਤਾ ਕਰ ਰਹੇ ਹੋ? ਇਹ ਸੁਣ ਕੇ ਉਸ ਦੀ ਮਾਂ ਕੁਝ ਨਾ ਬੋਲੀ ਤੇ ਰਵੀ ਕਹਿ ਰਿਹਾ ਸੀ, ਮਾਂ, ਜੋ ਗਰੀਬ ਹੋ ਕੇ ਵੀ ਸਾਡੀ ਇੱਜ਼ਤ ਰੱਖਣ ਲਈ ਇੰਨਾ ਸਭ ਕੁਝ ਕਰ ਸਕਦੇ ਨੇ ਤਾਂ ਸਾਡੇ ਕੋਲ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਫਿਰ ਅਸੀਂ ਕਿਉਂ ਨਹੀਂ ਰਿੰਪੀ ਦੇ ਨਾਂ ਇੱਕ ਬੰਗਲਾ ਕਰਵਾ ਸਕਦੇ ਜੋ ਕਿ ਉਸ ਦੀ ਸਿਕਿਉਰਿਟੀ ਲਈ ਜ਼ਰੂਰੀ ਹੈ? ਰਵੀ ਇਹ ਗੱਲ ਆਪਣੀ ਮਾਂ ਨੂੰ ਕਹਿ ਰਿਹਾ ਸੀ। ਇਹ ਕਿੱਦਾਂ ਹੋ ਸਕਦਾ ਹੈ? ਤੂੰ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਰਵੀ? ਮਾਂ, ਇੱਕ ਕੰਮ ਕਰਦੇ ਆ ਨਾ, ਆਪਾਂ ਕੁਝ ਲੈਂਦੇ ਹਾਂ ਤੇ ਨਾ ਹੀ ਕੁਝ ਦਿੰਦੇ ਹਾਂ, ਸਿੱਧੇ ਤਰੀਕੇ ਨਾਲ ਵਿਆਹ ਕਰ ਲੈਂਦੇ ਹਾਂ। ਮੈਨੂੰ ਤਾਂ ਰਵੀ ਸ਼ੁਰੂ ਤੋਂ ਹੀ ਇਹ ਰਿਸ਼ਤਾ ਪਸੰਦ ਨਹੀਂ ਸੀ ਪੁੱਤ। ਇੱਕ ਕੰਮ ਕਰਦੇ ਹਾਂ, ਇਹ ਰਿਸ਼ਤਾ ਹੀ ਆਪਾਂ ਤੋੜ ਦਿੰਦੇ ਹਾਂ। ਇੱਕ ਵਾਰੀ ਦਰਵਾਜ਼ੇ ਤੋਂ ਬਰਾਤ ਮੁੜੂਗੀ, ਫਿਰ ਇਹਨਾਂ ਦੀ ਅਕਲ ਟਿਕਾਣੇ ਆਊਗੀ। ਦੇਖਦੀ ਹਾਂ ਫਿਰ ਕਿੱਦਾਂ ਆਪਣੀ ਧੀ ਦਾ ਵਿਆਹ ਕਿੱਥੇ ਕਰਦੇ ਨੇ। ਰਵੀ ਨੇ ਕਿਹਾ, ਮੈਂ ਅਜਿਹਾ ਕੁਝ ਨਹੀਂ ਹੋਣ ਦਊਂਗਾ। ਉਸ ਤੇ ਰਵੀ ਦੇ ਪਿਓ ਨੇ ਵੀ ਉਸ ਦਾ ਪੂਰਾ ਸਾਥ ਦਿੱਤਾ ਕਿ ਮੇਰਾ ਪੁੱਤ ਬਿਲਕੁਲ ਸਹੀ ਕਹਿ ਰਿਹਾ ਹੈ। ਫਿਰ ਰਵੀ ਦੇ ਪਿਓ ਨੇ ਆਪਣੀ ਘਰਵਾਲੀ ਯਾਨੀ ਕਿ ਕਮਲਾ ਨੂੰ ਕਿਹਾ ਕਿ ਕਮਲਾ, ਬਸ ਕਰ ਹੁਣ ਤੂੰ, ਕਿ ਕਿੰਨਾ ਤੂੰ ਮਜ਼ਾਕ ਬਣਾ ਰੱਖਿਆ ਹੈ। ਤੂੰ ਕਿਸੇ ਦੀ ਗਰੀਬੀ ਦਾ ਤੇ ਮਜਬੂਰੀ ਦਾ ਕਿੰਨਾ ਫਾਇਦਾ ਚੁੱਕੇਂਗੀ? ਮੈਨੂੰ ਹੁਣ ਹੋਰ ਤਮਾਸ਼ਾ ਨਹੀਂ ਚਾਹੀਦਾ ਇਸ ਘਰ ਵਿੱਚ। ਜਦੋਂ ਰਵੀ ਰਾਜੀ ਹੈ ਤਾਂ ਤੈਨੂੰ ਕੀ ਦਿੱਕਤ ਹੈ? ਪੈਸਾ ਅੱਜ ਹੈ ਕੱਲ੍ਹ ਨੂੰ ਨਹੀਂ, ਪਰ ਇੰਨੀ ਚੰਗੀ ਕੁੜੀ ਆਪਣੇ ਘਰ ਦੀ ਨੂੰਹ ਬਣ ਰਹੀ ਹੈ, ਇਸ ਤੋਂ ਚੰਗਾ ਆਪਣੇ ਲਈ ਕੀ ਹੋ ਸਕਦਾ ਹੈ? ਦੋ ਦਿਨ ਬਾਅਦ ਰਵੀ ਤੇ ਰਿੰਪੀ ਦਾ ਵਿਆਹ ਹੋ ਗਿਆ। ਰਵੀ ਨੇ ਪਹਿਲੇ ਹੀ ਵਕੀਲ ਨੂੰ ਘਰ ਬੁਲਾਇਆ ਸੀ ਤੇ ਇੱਕ ਕਾਗਜ਼ ਤੇ ਲਿਖਵਾ ਲਿਆ ਸੀ ਕਿ ਜੇ ਰਵੀ ਅਤੇ ਰਿੰਪੀ ਦਾ ਤਲਾਕ ਹੁੰਦਾ ਹੈ ਤਾਂ ਰਵੀ ਨੂੰ ਵੀਹ ਤੋਲੇ ਸੋਨਾ ਤੇ ਇੱਕ ਵੱਡਾ ਬੰਗਲਾ ਦੇਣਾ ਪੈਣਾ ਹੈ। ਜੇ ਉਸ ਨਾਲ ਸਾਡੇ ਘਰ ਵਿੱਚ ਕੋਈ ਸਰੀਰਕ ਪਰੇਸ਼ਾਨੀ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਰਵੀ ਤੇ ਉਸ ਦਾ ਪਰਿਵਾਰ ਹੋਊਗਾ, ਕਿਉਂਕਿ ਰਵੀ ਚਾਹੁੰਦਾ ਸੀ ਕਿ ਰਿੰਪੀ ਉਹਨਾਂ ਦੇ ਘਰ ਵਿੱਚ ਬਿਲਕੁਲ ਸੁਰੱਖਿਅਤ ਰਵੇ ਤੇ ਉਸ ਦੀ ਮਾਂ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਦੇਵੇ। ਜਦੋਂ ਇਹ ਗੱਲ ਕਮਲਾ ਜੀ ਨੂੰ ਪਤਾ ਲੱਗੀ ਤਾਂ ਆਪਣੇ ਪੁੱਤ ਤੇ ਗੁੱਸੇ ਹੋਈ। ਫਿਰ ਰਵੀ ਨੇ ਕਿਹਾ, ਮਾਂ, ਕੁੜੀ ਵਾਲੇ ਦਹੇਜ ਦਿੰਦੇ ਨੇ ਤਾਂ ਮੁੰਡੇ ਵਾਲਿਆਂ ਨੂੰ ਵੀ ਕੋਈ ਦਿੱਕਤ ਨਹੀਂ। ਜੇ ਅਸੀਂ ਰਿੰਪੀ ਨੂੰ ਸਿਕਿਉਰਿਟੀ ਦੇ ਤੌਰ ਤੇ ਕੁਝ ਦਿੰਨੇ ਹਾਂ, ਉਸ ਵਿੱਚ ਸਾਨੂੰ ਹਰਜ ਹੈ? ਇੱਧਰ ਅਸੀਂ ਸਭ ਨੇ ਰਿੰਪੀ ਨੂੰ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ ਸੀ ਤੇ ਇਹ ਵੀ ਸਮਝਾ ਦਿੱਤਾ ਸੀ ਕਿ ਆਪਣੇ ਸਹੁਰਿਆਂ ਵਿੱਚ ਚੰਗਾ ਵਰਤਾਅ ਕਰਨਾ ਹੈ। ਰਿੰਪੀ ਵੀ ਵੱਡਿਆਂ ਦੇ ਨਾਲ ਪਿਆਰ ਤੇ ਆਦਰ ਨਾਲ ਵਰਤਾਓ ਕਰਦੀ ਸੀ, ਜਿਸ ਕਰਕੇ ਉਸ ਨੂੰ ਸਾਰੇ ਹੀ ਪਿਆਰ ਕਰਦੇ ਸੀ। ਤੇ ਉਸ ਦਾ ਨਤੀਜਾ ਇਹ ਹੋਇਆ ਕਿ ਕੁਝ ਸਮੇਂ ਬਾਅਦ ਉਸ ਦੀ ਸੱਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਇੱਕ ਦਿਨ ਉਸ ਨੇ ਰਿੰਪੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗੀ। ਰਵੀ ਤੇ ਰਿੰਪੀ ਨੇ ਵੀ ਸਭ ਕੁਝ ਭੁਲਾ ਕੇ ਉਹਨਾਂ ਨੂੰ ਮਾਫ ਕਰ ਦਿੱਤਾ ਸੀ। ਹੁਣ ਉਹ ਦੋਨੋਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੀਆਂ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਸੋਹਣੀ ਜੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।